ਲਓ ਜੀ Ropar ਵਾਸੀਓ, ਵੀਡੀਓ ਦੇਖਿਓ ਅਖੀਰ ਤੱਕ। Ropar ਸ਼ਹਿਰ ਘੁਮਾਵਾਂਗੇ, ਇੱਕ ਇੱਕ ਗਲੀ ਦਿਖਾਵਾਂਗੇ। ਬਨਾਰਸ ਦੀਆਂ ਗਲੀਆਂ, ਅੰਮ੍ਰਿਤਸਰ ਦੀਆਂ ਗਲੀਆਂ, ਲਾਹੌਰ ਦੀਆਂ ਗਲੀਆਂ ਤਾਂ ਤੁਸੀਂ ਵੇਖੀਆਂ ਹੋਣਗੀਆਂ, ਪਰ Ropar ਦੀਆਂ ਗਲੀਆਂ ਜਿਹੜੀਆਂ ਹੈ, ਇਹ ਵੀ ਕਿਸੇ ਤੋਂ ਘੱਟ ਨਹੀਂ ਹੈ। Ropar ਦੀਆਂ ਗਲੀਆਂ ਦਿਖਾਵਾਂਗੇ। ਹਾਂ, ਕਮੈਂਟ ਜ਼ਰੂਰ ਕਰਨਾ ਕਿ ਕਿਸ ਮੁਹੱਲੇ ਦੇ ਵਿੱਚੋਂ ਲੰਘ ਰਹੇ ਹਾਂ ਔਰ ਕਿਸ ਜਗ੍ਹਾ ਦੇ ਵਿੱਚੋਂ ਲੰਘ ਰਹੇ ਹਾਂ, ਕਿਸ ਰਿਹਾਇਸ਼ੀ ਏਰੀਏ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ। ਇਸ ਚੀਜ਼ ਦੇ ਉੱਤੇ ਕਮੈਂਟ ਕਰਨਾ ਤੇ ਨਾਲ ਨਾਲ ਕਰਨਾ ਸ਼ੇਅਰ। ਜਿਨ੍ਹਾਂ ਦਾ ਵਾਹ ਵਾਸਤਾ Ropar ਨਾਲ ਰਿਹਾ ਹੈ, Ropar 'ਚ ਰਹਿ ਰਹੇ ਹੈ ਜਾਂ ਕਦੀ Ropar 'ਚ ਰਹੇ ਹੈ ਜਾਂ ਕਦੀ ਕਿਸੇ ਸਮੇਂ ਜਿਹੜਾ ਹੈ Ropar ਦੇ ਵਿੱਚ ਨੌਕਰੀ ਕੀਤੀ ਹੈ, ਉਹ ਜ਼ਰੂਰ ਇਸ ਵੀਡੀਓ ਨੂੰ ਅਖੀਰ ਤੱਕ ਦੇਖਣ। ਯਾਦਾਂ ਬਟੋਰਦੇ ਹਾਂ ਅਸੀਂ, ਯਾਦਾਂ ਦਾ ਸ਼ਹਿਰ Ropar ਦਿਖਾਉਣ ਜਾ ਰਹੇ ਹਾਂ, ਬਣੇ ਰਹੋ। ਆਹ ਦੇਖੋ ਸਾਡੀ ਸਵਾਰੀ ਹੈ, ਸਾਰੇ ਸ਼ਹਿਰ ਦੀ ਗੇੜੀ ਲਗਾ ਕੇ ਸ਼ਹਿਰ ਦਿਖਾਵਾਂਗੇ। ਸ਼ਹਿਰ ਦੀ ਬੜੀ ਖਾਸੀਅਤ ਹੈ, ਨਾਲੇ ਹੋਣਗੀਆਂ ਗੱਲਾਂ ਬਾਤਾਂ ਤੇ ਨਾਲੇ ਵੇਖੋਗੇ ਸ਼ਹਿਰ ਜੀ। ਚੱਲਦੇ ਹਾਂ ਜੀ। ਲਓ ਜੀ, ਤੁਸੀਂ ਕਰਨਾ ਕਮੈਂਟ ਕਿ ਅਸੀਂ ਕਿਸ ਗਲੀ ਦੇ ਵਿੱਚੋਂ ਲੰਘ ਰਹੇ ਹਾਂ, ਵੀਡੀਓ ਦੀ ਸ਼ੁਰੂਆਤ ਕਿੱਥੋਂ ਕੀਤੀ ਹੈ, ਇਹ ਜ਼ਰੂਰ ਦੱਸਿਓ ਤੁਸੀਂ ਕਿ ਕਿਸ ਥਾਂ ਤੋਂ ਖੜ੍ਹ ਕੇ ਅਸੀਂ ਵੀਡੀਓ ਦੀ ਸ਼ੁਰੂਆਤ ਕੀਤੀ ਹੈ। ਇਹ ਜਿਹੜੀਆਂ Ropar ਦੀਆਂ ਗਲੀਆਂ ਨੇ ਜੀ, ਇਹਨਾਂ ਦੇ ਨਾਲ ਤੁਹਾਡੀਆਂ ਕਈਆਂ ਦੀਆਂ ਯਾਦਾਂ ਜੁੜੀਆਂ ਹੋਣਗੀਆਂ, ਬਚਪਨ ਦੀਆਂ ਯਾਦਾਂ ਜੁੜੀਆਂ ਹੋਣਗੀਆਂ ਔਰ ਉਹਨਾਂ ਨੂੰ ਤਾਜ਼ਾ ਕਰਨ ਦੇ ਲਈ ਜਿਹੜਾ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਤੇ Ropar ਸ਼ਹਿਰ ਦਿਖਾ ਰਹੇ ਹਾਂ ਜੀ। ਇਹ ਦੱਸੋ ਜੀ ਸਭ ਤੋਂ ਪਹਿਲਾਂ ਕਿ ਇਹ ਏਰੀਆ ਕਿਹੜਾ ਜਿੱਥੋਂ ਅਸੀਂ ਲੰਘਦੇ ਜਾ ਰਹੇ ਹਾਂ, ਜਿੱਥੋਂ ਅਸੀਂ ਇਹ ਵੀਡੀਓ ਬਣਾਉਂਦੇ ਹੋਏ ਜਾ ਰਹੇ ਹਾਂ, ਜਿਸ ਗਲੀ ਦੇ ਵਿੱਚੋਂ ਜਾ ਰਹੇ ਹਾਂ। ਤੁਸੀਂ ਇਸ ਤੇ ਕਮੈਂਟ ਕਰਨਾ ਕਿ ਏਰੀਆ ਕਿਹੜਾ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਚੈਕਿੰਗ ਕਰਦੇ ਹਾਂ ਕਿ ਤੁਹਾਡਾ ਇਹ ਕੀ ਤੁਸੀਂ ਪਹਿਚਾਣ ਪਾਉਂਦੇ ਹੋ Ropar ਸ਼ਹਿਰ ਦਾ ਕਿਹੜਾ ਮੁਹੱਲਾ ਹੈ ਜਿੱਥੋਂ ਅਸੀਂ ਇਹ ਲੰਘਦੇ ਹੋਏ ਜਾ ਰਹੇ ਹਾਂ। ਬਈ ਕੈਮਰਾਮੈਨ ਕੈਮਰਾ ਪਾ ਕੇ ਦੇਖੋ, ਗਲੀਆਂ ਦਿਖਾ ਦਿਓ। ਆਹ ਦੇਖੋ ਜੀ Ropar ਸ਼ਹਿਰ ਦੀਆਂ ਗਲੀਆਂ ਔਰ ਪੁਰਾਣਾ ਸ਼ਹਿਰ ਹੈ Ropar, ਬੜਾ ਪੁਰਾਣਾ ਵਸੇਬ ਹੈ। ਇੱਥੇ ਲੋਕਾਂ ਦੀ ਆਪਸੀ ਭਾਈਚਾਰੇ ਦੀ ਮਿਸਾਲ ਜਿਹੜੀ ਹੈ ਬਹੁਤ ਵੱਡੀ ਮਿਲਦੀ ਹੈ ਜੀ। ਆਹ ਦੇਖੋ ਜੀ Ropar ਦੀ ਖਾਸ ਗਲੀ, ਬਿਲਕੁਲ ਉੱਪਰ ਤੋਂ ਜਿਹੜੀ ਹੈ ਤੰਗ ਹੈ ਔਰ ਇੱਧਰ ਮੰਦਿਰ ਹੈ ਜੀ। ਇੱਥੇ ਕੈਮਰਾ ਪਾ ਕੇ ਦਰਸ਼ਨ ਕਰਾ ਦਿਓ ਤੇ ਤੁਸੀਂ ਦੱਸਣਾ ਜੀ ਆਪਾਂ ਕਿਸ ਇਲਾਕੇ ਦੇ ਵਿੱਚੋਂ ਲੰਘਦੇ ਹੋਏ ਜਾ ਰਹੇ ਹਾਂ, Ropar ਦੇ ਕਿਸ ਮੁਹੱਲੇ ਤੋਂ ਅਸੀਂ ਇਹ ਵੀਡੀਓ ਸ਼ੁਰੂ ਕੀਤਾ ਹੈ ਤੇ ਕਿਹਨਾਂ ਗਲੀਆਂ ਦੇ ਵਿੱਚੋਂ ਹੁੰਦੇ ਹੋਏ ਜਿਹੜਾ ਹੈ ਅਸੀਂ ਗੁਜ਼ਰ ਰਹੇ ਹਾਂ Ropar ਸ਼ਹਿਰ ਦੀਆਂ ਗਲੀਆਂ ਦੇ। ਆਹ ਦੇਖੋ ਜੀ ਸਾਹਮਣੇ ਗੁਰਦੁਆਰਾ ਸਾਹਿਬ ਹੈ। ਏਰੀਆ ਦੱਸੋ, ਮੁਹੱਲਾ ਦੱਸੋ, ਕਮੈਂਟ ਕਰੋ, ਦੇਖਦੇ ਹਾਂ ਕਿ ਤੁਸੀਂ ਦੱਸ ਪਾਉਂਦੇ ਨਹੀਂ ਜੀ। ਆਪ ਪਾਓ ਜੀ ਇੱਥੇ ਕੈਮਰਾ ਗੁਰਦੁਆਰਾ ਸਾਹਿਬ ਤੇ। ਇਹ ਹੈ ਜੀ Ropar ਦਾ ਪੁਰਾਣਾ ਗੁਰਦੁਆਰਾ ਸਾਹਿਬ ਹੈ ਔਰ ਬਹੁਤ ਪੁਰਾਣਾ ਹੈ। ਔਰ ਆਹ ਦੇਖੋ ਜੀ ਇੱਥੋਂ ਅਸੀਂ ਜਾ ਰਹੇ ਹਾਂ, ਪੁਰਾਣਾ ਏਰੀਆ Ropar ਸ਼ਹਿਰ ਦਾ ਔਰ Ropar ਸ਼ਹਿਰ ਦੀਆਂ ਗਲੀਆਂ। ਆਹ ਦੇਖੋ ਇੱਕ Ropar ਸ਼ਹਿਰ ਦੀ ਇੱਕ ਹੋਰ ਬੜੀ ਵੱਡੀ ਸਮੱਸਿਆ ਜੀ ਅੱਜ ਕੱਲ੍ਹ ਪਾਰਕਿੰਗ ਦੀ। ਆਹ ਦੇਖੋ ਗਲੀਆਂ ਦੇ ਵਿੱਚ ਕਾਰਾਂ ਜਿਹੜੀਆਂ ਕਿਸ ਤਰੀਕੇ ਨਾਲ ਖੜੀਆਂ ਹੋਈਆਂ ਔਰ ਪਾਰਕਿੰਗ ਜਿਹੜੀ ਹੈ ਤੁਸੀਂ ਕਹਿ ਸਕਦੇ ਆ ਕਿ ਪੰਜਾਬ 'ਚ ਅਕਸਰ ਅਸੀਂ ਕਹਿੰਦੇ ਕਿ ਨਾ ਰਹੇ ਪਾਰਕ ਤੇ ਨਾ ਰਹੀ ਪਾਰਕਿੰਗ, ਐਦਾਂ ਹੋ ਗਿਆ। ਜਦੋਂ ਅਸੀਂ ਇੱਥੇ ਬਚਪਨ ਗੁਜ਼ਾਰਦੇ ਸੀਗੇ ਨਾ ਜੀ, ਤਾਂ ਇੱਥੇ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਸੀ ਹੁੰਦੀ, ਗੱਡੀਆਂ ਨਹੀਂ ਸੀ ਹੁੰਦੀਆਂ, ਬੱਚਿਆਂ ਦੇ ਖੇਡਣ ਦੇ ਲਈ ਬੜਾ ਜੀ। ਇਹ ਏਰੀਆ ਅਸੀਂ Ropar ਦਾ ਦਿਖਾ ਰਹੇ ਹਾਂ ਜੀ। ਕਮੈਂਟ ਕਰਦੇ ਰਹੋ, ਦੱਸਦੇ ਰਹੋ ਕਿਸ ਏਰੀਏ ਦੇ ਵਿੱਚੋਂ ਹੋ ਕੇ ਅਸੀਂ ਲੰਘ ਰਹੇ ਹਾਂ ਜੀ। ਬਹੁਤ ਪੁਰਾਣਾ ਏਰੀਆ ਜੀ, ਬੜੇ ਪੁਰਾਣੇ ਮਕਾਨ ਤੇ ਲੋਕ ਜਿਹੜੇ ਹੈ ਗਲੀਆਂ ਮੁਹੱਲਿਆਂ ਦੇ ਵਿੱਚ ਜਿਸ ਤਰੀਕੇ ਨਾਲ ਰਹਿੰਦੇ ਆ, ਜਿਸ ਪਿਆਰ ਤੇ ਮੁਹੱਬਤ ਨਾਲ ਰਹਿੰਦੇ ਆ, ਉਹਦਾ ਕੀ ਕਹਿਣਾ ਜੀ। ਕਿਸੇ ਸਮੇਂ ਸਾਰੀਆਂ ਗਲੀਆਂ ਕੱਚੀਆਂ ਹੋਇਆ ਕਰਦੀਆਂ ਸੀਗੀਆਂ, ਹੁਣ ਇਹ ਗਲੀਆਂ ਹੋ ਗਈਆਂ ਪੱਕੀਆਂ ਜੀ। ਔਰ ਲੋਕ ਜਿਹੜੇ ਸੀਗੇ ਇਸ ਸ਼ਹਿਰ ਦੇ ਵਿੱਚ ਰਹਿੰਦੇ, ਉਹਨਾਂ ਸ਼ਖਸੀਅਤਾਂ ਦੇ ਉੱਤੇ ਵੀ ਕਮੈਂਟ ਕਰਿਓ ਕਿ ਜਿਸ ਏਰੀਏ ਦੇ ਵਿੱਚੋਂ ਅਸੀਂ ਲੰਘ ਕੇ ਜਾ ਰਹੇ ਹਾਂ, ਇੱਥੇ ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਰਹਿੰਦੀਆਂ ਸੀ, ਕਿਹਨਾਂ ਦਾ ਘਰ ਹੋਇਆ ਕਰਦਾ ਸੀ, ਇਸ ਚੀਜ਼ ਦੇ ਉੱਤੇ ਜ਼ਰੂਰ ਕਮੈਂਟ ਕਰਿਓ। ਦੇਖੋ, ਜਿਹੜੇ ਕੈਨੇਡਾ ਦੇ ਵਿੱਚ ਬੈਠੇ ਆ, US ਦੇ ਵਿੱਚ ਬੈਠੇ ਆ, ਜਰਮਨ ਦੇ ਵਿੱਚ ਬੈਠੇ ਆ, ਇੱਧਰ ਨੂੰ ਪਾ ਕੇ ਕੈਮਰਾ ਸਾਰੇ ਪਾਸੇ ਦਿਖਾਉਣਾ ਜੀ ਤੁਸੀਂ, ਕੋਈ ਗਲੀ ਕੋਈ ਮੁਹੱਲਾ ਛੱਡਣਾ ਨਹੀਂ ਹੈ ਜੀ, ਸਭ ਪਾਸੇ ਕੈਮਰਾ ਪਾਉਣਾ। ਜਿਹੜੇ US, Canada, Germany, Italy ਦੇ ਵਿੱਚ ਬੈਠੇ ਆ ਤੇ Ropar ਦੇ ਵਿੱਚ ਕਦੀ ਰਹਿੰਦੇ ਸੀਗੇ, ਉਹ ਯਾਦ ਕਰੋ ਆਪਣੇ ਬਚਪਨ ਦੀਆਂ ਯਾਦਾਂ ਨੂੰ। ਤੇ ਹਾਂ, ਬਚਪਨ ਦੀ ਕੋਈ ਯਾਦ ਜਿਹੜੀ ਹੈ ਉਸ ਦੇ ਉੱਤੇ ਵੀ ਕਮੈਂਟ ਕਰਿਓ, ਜਿਹੜੀ ਤੁਹਾਡੀ ਜਿਹੜੀ ਹੈ ਹਜੇ ਵੀ ਤੁਹਾਡੇ ਜ਼ਿਹਨ ਦੇ ਵਿੱਚ ਹੈ Ropar ਸ਼ਹਿਰ ਦੇ ਪ੍ਰਤੀ। ਕੈਮਰਾ ਬਈ ਗਲੀਆਂ ਦੇ ਵਿੱਚ ਹੇਠਾਂ ਵੀ ਪਾਉਣਾ, ਸਿਰਫ ਉੱਪਰ ਹੀ ਨਹੀਂ ਪਾਉਣਾ, ਸਾਰੇ ਪਾਸੇ ਕੈਮਰਾ ਜਿਹੜਾ ਹੈ ਤੁਸੀਂ ਪਾ ਕੇ ਸ਼ਹਿਰ ਦਿਖਾਉਂਦੇ ਰਹਿਣਾ। ਇਹ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ ਹੈ ਨਾ ਜੀ, ਉਹ ਬਹੁਤ ਖੁਸ਼ ਹੁੰਦੇ ਆ ਆਪਣੇ ਸ਼ਹਿਰ ਨੂੰ ਦੇਖ ਕੇ। ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿਹੜੇ ਲੋਕ ਇਸ ਸ਼ਹਿਰ ਦੇ ਵਿੱਚ ਕਿਸੇ ਵੀ ਰੂਪ ਦੇ ਵਿੱਚ ਕੁਝ ਸਾਲਾਂ ਲਈ ਵੀ ਰਹੇ ਹੈ ਜਾਂ ਕੁਝ ਮਹੀਨਿਆਂ ਲਈ ਵੀ ਰਹੇ ਹੈ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਅਸੀਂ ਕਿਸ ਮੁਹੱਲੇ ਦੇ ਵਿੱਚੋਂ ਹੁੰਦੇ ਹੋਏ ਜਾ ਰਹੇ ਹਾਂ ਜੀ। ਆਹ ਦੇਖੋ ਜੀ, Ropar ਦੀਆਂ ਉੱਚੀਆਂ ਨੀਵੀਆਂ ਗਲੀਆਂ, ਪੁਰਾਣੇ ਮਕਾਨ, ਪੁਰਾਣੇ ਦਰਵਾਜ਼ੇ, ਪੁਰਾਣੀਆਂ ਗਲੀਆਂ, ਪੁਰਾਣਾ ਵਸੇਬ ਕਿੱਥੇ ਮਿਲਦਾ ਜੀ। ਅੰਮ੍ਰਿਤਸਰ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਹੀ ਗਲੀਆਂ ਜੀ, ਇਸ ਤਰ੍ਹਾਂ ਦੀਆਂ ਹੀ ਗਲੀਆਂ ਜਿਹੜੀਆਂ ਹੈ ਬਨਾਰਸ ਦੇ ਵਿੱਚ ਵੀ ਮਿਲਦੀਆਂ, ਇਸ ਤਰ੍ਹਾਂ ਦੀਆਂ ਗਲੀਆਂ ਲਖਨਊ 'ਚ ਵੀ ਮਿਲਦੀਆਂ, ਪਰ ਇਹ Ropar ਦੇ ਵਿੱਚ ਵੀ ਹੈ ਜੀ। ਇਹ Ropar ਦੀ ਖਾਸੀਅਤ ਹੈ ਕਿ ਇਹ ਪੁਰਾਣੇ ਸ਼ਹਿਰਾਂ ਦੇ ਵਾਂਗ ਪੰਜਾਬ ਦੇ, ਉੱਤਰ ਪ੍ਰਦੇਸ਼ ਦੇ ਅਤੇ ਲਹਿੰਦੇ ਪੰਜਾਬ ਦੇ ਪੁਰਾਣੇ ਸ਼ਹਿਰਾਂ ਦੇ ਵਾਂਗ ਹੀ ਹੈ Ropar ਸ਼ਹਿਰ ਦਾ ਵਸੇਬ। ਪੁਰਾਣੇ ਸ਼ਹਿਰਾਂ ਨੂੰ ਜਦੋਂ ਅਸੀਂ ਕਵਰ ਕਰਦੇ ਹਾਂ ਨਾ ਜੀ, ਤਾਂ ਸਾਨੂੰ ਇੰਝ ਲੱਗਦਾ ਕਿ ਵਿਰਸਾ ਤੇ ਵਿਰਾਸਤ ਇਹਨਾਂ ਸ਼ਹਿਰਾਂ ਨੇ ਸਮਾ ਕੇ ਰੱਖਿਆ ਹੋਇਆ ਜੀ। ਕਮੈਂਟ ਕਰੋ ਕਿ ਕਿਸ ਇਲਾਕੇ ਦੇ ਵਿੱਚੋਂ ਅਸੀਂ ਹੁੰਦੇ ਹੋਏ ਲੰਘਦੇ ਜਾ ਰਹੇ ਜੀ। ਆਹ ਦਰਵਾਜ਼ੇ ਤੇ ਕੈਮਰਾ ਪਾਓ ਜੀ, ਦੇਖੋ ਇਹ ਪੁਰਾਣਾ ਮਕਾਨ ਕਿੰਨਾ ਸੋਹਣਾ, ਕਿੰਨੇ ਵਧੀਆ ਪੁਰਾਣੇ ਦਰਵਾਜ਼ੇ, ਔਰ ਇਹ ਕਿੱਥੇ ਮਿਲਦੇ ਆ ਅੱਜ ਕੱਲ੍ਹ ਦੇ ਨਵੇਂ ਸ਼ਹਿਰਾਂ ਦੇ ਵਿੱਚ। ਜੇਕਰ ਅਸੀਂ ਚੰਡੀਗੜ੍ਹ, ਜਲੰਧਰ ਜਾਂ ਹੋਰ ਵੱਡੇ ਸ਼ਹਿਰਾਂ ਦੀ ਗੱਲ ਕਰਦੇ ਹਾਂ ਨਾ ਜੀ, ਉੱਥੇ ਚੀਜ਼ਾਂ ਜਿਹੜੀਆਂ ਹੈ ਇਸ ਤਰ੍ਹਾਂ ਦੀਆਂ ਵੱਡੀਆਂ, ਇਸ ਤਰ੍ਹਾਂ ਦੀਆਂ ਪੁਰਾਣੀਆਂ ਚੀਜ਼ਾਂ ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਵੇਖਣ ਨੂੰ ਨਹੀਂ ਮਿਲਦੀਆਂ, ਜਿਹੜੀਆਂ ਕਿ ਇੱਥੇ ਮਿਲਦੀਆਂ ਇਹਨਾਂ ਸ਼ਹਿਰਾਂ ਦੇ ਵਿੱਚ। ਦੁਬਾਰਾ ਉਸੇ ਗਲੀ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ ਜੀ। ਹੁਣ ਅੱਗੇ ਅਸੀਂ ਰਾਈਟ ਹੈਂਡ ਸਾਈਡ ਮੁੜਨਾ ਇੱਥੋਂ। ਹਿੰਟ ਤੁਹਾਨੂੰ ਪਹਿਲਾਂ ਹੀ ਦੱਸਤਾ, ਤੁਸੀਂ ਦੱਸਣਾ ਕਿ ਕਿਸ ਮੁਹੱਲੇ ਦੇ ਵਿੱਚੋਂ ਲੰਘ ਰਹੇ ਹਾਂ, ਕਿਸ ਏਰੀਏ ਦੇ ਵਿੱਚੋਂ ਲੰਘ ਰਹੇ ਹਾਂ। ਤੇ ਹਾਂ, ਤੁਹਾਡਾ ਕੋਈ ਦੋਸਤ ਮਿੱਤਰ, ਸੱਜਣ ਮਿੱਤਰ ਜਿਸ ਦਾ ਘਰ ਹੋਵੇ ਇੱਥੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਹਾਂ, ਜਾਂ ਤੁਹਾਡੇ ਘਰ ਦੇ ਕੋਲੋਂ ਅਸੀਂ ਲੰਘ ਰਹੇ ਹਾਂ ਤਾਂ ਵੀ ਕਮੈਂਟ ਕਰਿਓ, ਤੁਹਾਡੇ ਮੁਹੱਲੇ ਚੋਂ ਲੰਘ ਰਹੇ ਹਾਂ ਤਾਂ ਵੀ ਕਮੈਂਟ ਕਰਿਓ। ਹਾਂ, ਕੀ ਕਦੀ ਤੁਸੀਂ ਇਹਨਾਂ ਗਲੀਆਂ ਚੋਂ ਆਏ ਆ, ਕਰਿਓ ਕਮੈਂਟ। ਆਹ ਦੇਖੋ ਜੀ, ਉੱਚੀ ਉੱਪਰ ਜਿਹਨੂੰ ਕੈਮਰਾ ਪਾਉਣਾ, ਇਹ ਪੁਰਾਣੀ ਬਿਲਡਿੰਗ ਦਿਖਾਣੀ ਹੈ ਜੀ। ਦੇਖੋ ਕਿਸ ਤਰ੍ਹਾਂ ਬਣੀ ਹੋਏਗੀ ਪੁਰਾਣੇ ਸਮੇਂ ਦੇ 'ਚ ਇਹ ਇਮਾਰਤ, ਇਹ ਇਮਾਰਤ ਕਿਸ ਤਰੀਕੇ ਨਾਲ ਬਣੀ ਹੋਏਗੀ, ਕਿਸ ਤਰ੍ਹਾਂ ਇੱਥੇ ਇੱਟਾਂ ਆਈਆਂ ਹੋਣਗੀਆਂ, ਕਿਸ ਤਰ੍ਹਾਂ ਇੱਥੇ ਜਿਹੜਾ ਕੰਸਟਰਕਸ਼ਨ ਦਾ ਕੰਮ ਹੋਇਆ ਹੋਏਗਾ, ਬੜੀ ਵਿਚਾਰਨ ਦੀ ਗੱਲ ਹੈ ਜੀ। ਆਹ ਦੇਖੋ ਬੱਚੇ ਖੇਡ ਰਹੇ ਆ। ਹਾਂ ਵੀ ਬੱਚੇ, ਕਿਆ ਹਾਲ ਹੈ?
ਵਧੀਆ।
ਠੀਕ ਠਾਕ ਹੈ? ਤੁਹਾਡਾ Ropar ਸ਼ਹਿਰ ਦਿਖਾ ਰਹੇ ਆ, ਇਹਦੀ ਫੋਟੋ ਲੈਣੀ। ਕੀ ਨਾਂ ਤੇਰਾ ਜੀ?
ਅਕਸ਼ਿਤ।
ਅਕਸ਼ਿਤ। ਇਹ ਕਾਰਾਂ ਕੂਰਾਂ ਖੜਦੀਆਂ, ਖੇਡਣ ਦੀ ਪ੍ਰੋਬਲਮ ਆ ਗਈ ਨਾ?
ਥੋੜੀ ਸੀ।
ਥੋੜੀ ਜਿਹੀ ਆ ਗਈ ਪ੍ਰੋਬਲਮ। ਹਾਂ ਅਕਸ਼ਿਤ, ਠੀਕ ਠਾਕ? Good good. ਇਹ ਜੀ ਸਾਡਾ ਪੁਰਾਣਾ ਸਟੂਡੈਂਟ ਵੀ ਅਕਸ਼ਿਤ। ਔਰ ਇੱਥੋਂ ਅਸੀਂ ਦੇਖੋ ਹੁੰਦੇ ਹੋਏ ਇਹਨਾਂ ਗਲੀਆਂ ਦੇ ਵਿੱਚੋਂ ਜਾ ਕੇ ਤੁਹਾਨੂੰ ਦਿਖਾ ਰਹੇ ਹਾਂ ਪੁਰਾਣੇ ਘਰ ਜਿਹੜੇ ਹੈ। ਆਹ ਕੈਮਰਾ ਪਾਇਆ ਜੀ। ਇਹ ਇਸ ਤਰ੍ਹਾਂ ਦੀ ਜਿਹੜੀ ਹੈ ਘਰ ਜਿਹੜੇ ਹੈ ਅਕਸਰ ਪੁਰਾਣੇ ਸ਼ਹਿਰਾਂ ਦੇ ਵਿੱਚ ਵੇਖਣ ਨੂੰ ਮਿਲਦੇ ਸੀਗੇ। Ropar ਦੇ ਵਿੱਚ ਹੈਗੀਆਂ ਕੁਝ ਇਮਾਰਤਾਂ ਇਸ ਤਰ੍ਹਾਂ ਦੀਆਂ। ਇੱਕ ਵਾਰੀ ਚੰਗੀ ਤਰ੍ਹਾਂ ਕੈਮਰਾ ਪਾ ਕੇ ਇੱਧਰ ਵੀ ਦਿਖਾਣਾ ਜੀ, ਉੱਧਰ ਵੀ ਦਿਖਾਣਾ। ਦੋਨੋਂ ਬਿਲਡਿੰਗਸ ਜਿਹੜੀਆਂ ਬੜੀਆਂ ਪੁਰਾਣੀਆਂ ਔਰ ਕਿਸ ਤਰੀਕੇ ਨਾਲ ਪੋਰਚ ਜਿਹੜੀ ਇੱਥੇ ਬਣਾਈ ਗਈ ਹੈ। ਇਹ ਹੈ ਜੀ Ropar ਸ਼ਹਿਰ ਦਾ ਵਸੇਬ, Ropar ਸ਼ਹਿਰ ਸਾਡਾ। ਇੱਕ ਆਹ ਬਿਲਡਿੰਗ ਸਾਹਮਣੇ ਪੁਰਾਣੀ, ਇਹ ਬਹੁਤ ਵਧੀਆ ਬਿਲਡਿੰਗ ਹੈ ਜੀ, ਕਿਆ ਕਹਿਣੇ ਜੀ। ਇਹ ਬਿਲਡਿੰਗ ਦੇਖੋ, ਰੋਪੜੀ ਤਾਲਾ ਹੀ ਲੱਗਿਆ ਹੋਇਆ ਉੱਪਰ। ਪਾਈ ਜੀ ਕੈਮਰਾ ਪੈ ਰਿਹਾ ਜੀ ਪ੍ਰੋਪਰ। ਮੁਹੱਲਾ ਦੱਸੋ ਜੀ ਕਿਹੜਾ, ਕਮੈਂਟ ਕਰਕੇ ਦੱਸਣਾ ਕਿ ਕਿਸ ਮੁਹੱਲੇ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ। ਯਾਦਾਂ ਦਾ ਸ਼ਹਿਰ Ropar ਹੈ ਜੀ ਸਾਡਾ। ਔਰ ਇਹ ਚੀਜ਼ਾਂ ਜਿਹੜੀਆਂ ਅਸੀਂ ਦਿਖਾਉਂਦੇ ਇਸ ਕਰਕੇ ਤਾਂ ਜੋ ਜਿਹੜਾ ਹੈ ਅਸੀਂ ਅਤੀਤ ਦੇ ਵਿੱਚ ਚੱਕਰ ਲਗਾ ਸਕੀਏ ਜੀ। ਆਹ ਦੇਖੋ ਜੀ, ਅਸੀਂ ਹੁਣ Ropar 'ਚ ਦਾ ਇਹ ਏਰੀਆ ਜਿਹੜਾ ਹੈ ਦਿਖਾਉਂਦੇ ਹਾਂ ਤੁਹਾਨੂੰ। ਇਹ ਹੈ ਜੀ ਇੱਕ ਐਸਾ ਏਰੀਆ ਜਿੱਥੇ ਹਜੇ ਵੀ 1947 ਦੇ ਕੁਝ ਅਵਸ਼ੇਸ਼ ਹੈਗੇ ਜੀ। ਇੱਥੇ ਇੱਕ ਮਸਜਿਦ ਹੈ, ਮਸਜਿਦ ਤੇ ਕੈਮਰਾ ਪਾ ਕੇ ਦਿਖਾਉਂਦੇ ਹਾਂ ਜੀ। ਇਹ ਹੈਗੀ ਇੱਕ ਪੁਰਾਣੀ ਮਸਜਿਦ, ਅੰਦਰ ਜਾ ਕੇ ਕੈਮਰਾ ਪਾ ਕੇ ਦਿਖਾ ਜੀ, ਪੂਰੀ ਪੂਰੀ ਮਸਜਿਦ ਦਿਖਾ ਜੀ, ਪੂਰੇ ਅੰਦਰ ਜਾ ਕੇ। 1947 ਤੋਂ ਪਹਿਲਾਂ ਦੀ ਬਣੀ ਹੋਈ ਇਹ ਮਸਜਿਦ ਹੈ ਔਰ ਕੈਮਰਾ ਪਾ ਕੇ ਜਿਹੜਾ ਹੈ ਤੁਹਾਨੂੰ ਪੁਰਾਣੀ ਮਸਜਿਦ ਦਿਖਾ ਰਹੇ ਹਾਂ, ਲੇਕਿਨ ਅੱਜ ਇਹ ਖੰਡਰਾਤ ਹਾਲਤ ਦੇ ਵਿੱਚ ਹੈ। ਔਰ ਇਹਦੇ ਨਾਲ ਇੱਕ ਖੂਹ ਵੀ ਬਣਿਆ ਹੋਇਆ। ਅਮਿਤ, ਇੱਥੇ ਇਹ ਖੂਹ ਵੀ ਦਿਖਾ ਜੀ। ਆਹ ਇੱਕ ਖੂਹ ਵੀ ਬਣਿਆ ਹੋਇਆ ਪੁਰਾਣਾ ਜੀ। ਔਰ ਸਰਹੰਦੀ ਇੱਟ ਜਿਹੜੀ ਹੈ ਇਸ ਦੇ ਵਿੱਚ ਮਸਜਿਦ ਦੇ ਵਿੱਚ ਲੱਗੀ ਹੋਈ ਹੈ ਜੀ। ਮੁਹੱਲਾ ਕਿਹੜਾ ਹੈ, ਕਿਸ ਮੁਹੱਲੇ ਦੀ ਮਸਜਿਦ ਹੈ ਇਹ, ਕਮੈਂਟ ਤੁਸੀਂ ਕਰਨਾ। Ropar ਦੇ ਵਸਨੀਕ ਜਿਹੜੇ ਹੈ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਕੁਛ ਨਾ ਕੁਛ ਤਾਂ ਸ਼ਾਇਦ ਯਾਦ ਹੋਏਗਾ ਕਿ ਅਸੀਂ ਕਿਸ ਮੁਹੱਲੇ ਦੇ ਵਿੱਚੋਂ ਲੰਘ ਰਹੇ ਹਾਂ, ਕਿਸ ਏਰੀਏ ਦੇ ਵਿੱਚੋਂ ਲੰਘ ਰਹੇ ਹਾਂ ਜੀ।
ਪੁੱਛੋ ਜੀ ਤੁਹਾਡਾ
ਹੋਰ ਜੀ ਠੀਕ ਹੈ ਸਰ, ਚੋਪੜਾ ਸਾਹਿਬ।
ਹੋਰ ਕੀ ਹਾਲ ਹੈ ਜੀ? ਠੀਕ ਠਾਕ ਹੋ?
ਹਾਂਜੀ,
ਠੀਕ ਠਾਕ ਹੈ। ਕੈਮਰਾ ਪਾਓ ਜੀ ਇਹਨਾਂ ਤੇ। ਕੀ ਨਾਂ ਜੀ ਤੁਹਾਡਾ ਜੀ?
ਤਰਲੋਚਨ ਸਿੰਘ ਜੀ।
ਤਰਲੋਚਨ ਸਿੰਘ ਜੀ, ਆਹ Ropar ਸ਼ਹਿਰ ਦਿਖਾ ਰਹੇ ਆ ਪੁਰਾਣਾ। ਹੈ ਕੋਈ Ropar ਵਰਗਾ ਕੋਈ ਸ਼ਹਿਰ ਹੈਗਾ?
ਤੇ ਹਾਂਜੀ, ਨਹੀਂ ਜੀ, ਤੁਸੀਂ ਪੁਰਾਣੇ ਬੰਦੇ ਆ ਜੀ, ਹੁਣ ਵੀ ਪੁਰਾਣੇ ਹੈਗੇ ਆ।
ਹਾਂ, Ropar ਵਰਗਾ ਸ਼ਹਿਰ ਨਹੀਂ ਹੋ ਸਕਦਾ। ਕੀ ਖਾਸੀਅਤ ਹੈ Ropar ਦੀ?
ਨਹੀਂ ਹਾਂਜੀ, Ropar ਸਤਲੁਜ ਦਰਿਆ ਆਪਣਾ ਜੀ, ਠੀਕ ਹੈ ਜੀ।
Ropar ਦੀ ਖਾਸੀਅਤ ਕੀ ਹੈ? ਹੂੰ ਜੀ।
ਪੁਰਾਣੇ ਬੰਦੇ ਜਿਹੜੇ ਹੈਗੇ ਆਪਣੇ ਅੱਧੇ, ਜਿਵੇਂ ਚੋਪੜਾ ਤੁਸੀਂ ਹੋ ਗਏ ਪੁਰਾਣੇ ਬੰਦੇ, ਸਾਡੇ ਡੈਡੀ ਹੋਣੇ ਜਿਵੇਂ ਪੁਰਾਣੇ ਬੰਦੇ ਹੋ ਗਏ, ਸਾਡੇ ਸਿਰ ਪੁਰਾਣੇ ਬੰਦੇ ਹੈਗੇ ਉਰੇ, ਹੈਗੇ ਸਾਡੇ ਉਰੇ ਚਾਰ ਪੰਜ ਖੂਹ ਉੱਪਰ ਆ ਜੀ।
ਹੂੰ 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 ਹਾਂ ਹੂੰ ਜੀ।
ਠੀਕ ਹੈ ਜੀ, ਤੁਸੀਂ ਸਾਰੇ ਜਾਣਦੇ ਆ। ਆ ਮੇਰੇ ਮੰਮੀ ਜੀ ਆ ਗਏ, ਠੀਕ ਹੈ, ਡੈਡੀ ਨੂੰ ਲਾਇਓ।
ਹੂੰ
ਇਹ ਖੂਹ ਵਾਸਤੇ ਪੁੱਛਦੇ Ropar ਬਾਰੇ, ਵੀਡੀਓ ਆਣੀ ਮੋਬਾਈਲ 'ਚ ਆਣੀ ਹੈ।
ਹਾਂ, ਇਹ ਰਿਕਾਰਡ ਹੋ ਰਿਹਾ ਹੈ।
ਆ ਜਾਓ ਆ ਜਾਓ ਆ ਜਾਓ, ਰਿਕਾਰਡ ਹੋ ਰਿਹਾ।
ਵਾਹ ਜੀ ਵਾਹ, ਵਾਹ ਜੀ ਵਾਹ।
ਹੋਰ ਜੀ, Ropar ਸ਼ਹਿਰ ਆਪਣਾ ਵਧੀਆ ਜੀ, ਹੋਰ ਪਾਸੇ ਦਿਲ ਨਹੀਂ ਲੱਗਦਾ ਆਪਣਾ, ਸਾਡੇ Ropar ਦੀ ਬੱਲੇ ਬੱਲੇ ਆ।
Ropar ਸ਼ਹਿਰ ਵਧੀਆ ਲੱਗਦਾ। ਹਾਂ, ਕਹਿੰਦੇ ਹਾਂ ਹਾਂ, ਕਹਿੰਦੇ Ropar ਤੋਂ ਬਾਹਰ ਜੇ ਜਾਓ ਤਾਂ ਨੀਂਦ ਵੀ ਨਹੀਂ ਆਉਂਦੀ ਹੈ, ਨੀਂਦ ਨਹੀਂ ਆਉਂਦੀ ਕਿਸੇ ਹੋਰ ਸ਼ਹਿਰ 'ਚ ਜਾ ਕੇ।
Ropar ਸ਼ਹਿਰ ਗੁਲਦਸਤਾ ਨਹੀਂ ਆਉਂਦੀ ਜੀ, ਸੋਨਾ ਆਪਣੇ ਘਰੇ।
ਸੌਣਾ ਵਾਪਸ ਆ ਕੇ Ropar ਰਾਤ ਨੂੰ, ਹਾਂ ਵਾਪਸ ਆ ਜਾਣਾ ਇੱਥੇ। ਲਓ ਜੀ, ਤਰਲੋਚਨ ਸਿੰਘ ਜੀ ਨੇ ਗੱਲਾਂ ਕੀਤੀਆਂ ਬੜੀਆਂ ਪਿਆਰੀਆਂ।
ਹਾਂਜੀ, ਆ ਰਮਣ ਭਾਜੀ ਆਏ, ਇੱਧਰ ਆਓ ਜੀ।
ਆਓ ਜੀ ਚੱਲੀਏ ਜੀ, ਆਪਾਂ ਸ਼ਹਿਰ ਦਿਖਾ ਰਹੇ ਜੀ ਬੜੀ ਫਾਸਟ ਤੇਜ਼ੀ ਦੇ ਨਾਲ।
ਸ਼ਹਿਰ ਜੀ ਕਿਆ ਆਪਣਾ ਮੈਂ ਕੋਈ ਮੈਂ ਮੋਬਾਈਲ 'ਚ ਦੇਖਦਾ ਆਪਣਾ।
ਹੈ ਕੋਈ? ਹਾਂ, ਬੈਠੋ ਜੀ, ਬੈਠੋ ਜੀ।
ਬੈਠੇ ਬੈਠੇ ਕੋਈ
ਮੋਬਾਈਲ 'ਚ ਦੇਖਿਓ Balle Balle Films and Records ਆ ਤੁਹਾਡਾ।
ਬੱਲੇ ਬੱਲੇ।
ਹਾਂ, ਫਿਲਮਸ ਐਂਡ ਰਿਕਾਰਡਸ ਦੇ ਵੀਡੀਓ ਆਊਗਾ ਜੀ ਤੁਹਾਡਾ ਜੀ। ਲਓ ਜੀ, ਦੇਖੋ ਜੀ, ਸ਼ਹਿਰ ਦਿਖਾਤਾ ਜੀ। Ropar ਦੇ ਪੁਰਾਣੇ ਬੰਦੇ ਜਿਹੜੇ ਬੜੇ ਖੁਸ਼ ਹੁੰਦੇ ਆ। ਏਰੀਆ ਦੱਸਣਾ ਜੀ ਬਸ, ਤੁਸੀਂ ਇਹ ਏਰੀਆ ਦੱਸਦੇ ਜਾਓ, ਮੁਹੱਲਾ ਦੱਸਦੇ ਜਾਓ, ਕਮੈਂਟ ਕਰਦੇ ਜਾਓ ਵੀ ਕਿੱਥੋਂ ਲੰਘ ਰਹੇ ਆ। ਐਦਾਂ ਇੱਕ ਬੰਦਾ ਦੇਖੋ ਜੀ, ਇੱਕ ਪੁਰਾਣੀ ਸ਼ਖਸੀਅਤ, ਇਹਨਾਂ ਦੇ ਨਾਂ ਦੇ ਕੈਮਰਾ ਪਾਓ ਜੀ ਇਹਨਾਂ ਦੇ ਉੱਤੇ, ਇਹਨਾਂ ਤੇ ਇਹ ਦੇਖੋ ਜੀ, ਇਹਨਾਂ ਤੇ ਕਮੈਂਟ ਕਰਨਾ ਤੁਸੀਂ ਵੀ ਕੌਣ ਸ਼ਖਸੀਅਤ ਹੈ। ਬਹੁਤ ਪੁਰਾਣੇ ਬੰਦੇ ਆ ਜੀ ਇਹ। ਕਮੈਂਟ ਕਰਕੇ ਤੁਸੀਂ ਜਿਹੜਾ ਹੈ ਇਹਨਾਂ ਦਾ ਨਾਂ ਦੱਸਣਾ ਤੇ ਇਹਨਾਂ ਦਾ ਪ੍ਰੋਫੈਸ਼ਨ ਦੱਸਣਾ ਹੈ। ਕੈਮਰਾ ਅਸੀਂ ਪਾਤਾ ਉਹਨਾਂ ਦੇ ਉੱਤੇ। ਚੱਲਦੇ ਚੱਲਦੇ ਐਦਾਂ ਅਸੀਂ ਸ਼ਹਿਰ ਦੇ ਵਿੱਚੋਂ ਹੁੰਦੇ ਹੋਏ ਜਾ ਰਹੇ ਹਾਂ ਜੀ, Ropar ਸ਼ਹਿਰ ਦਿਖਾ ਰਹੇ ਹਾਂ। ਕਮਾਲ ਦੀ ਗੱਲ ਹੈ ਜੀ। ਇਹ ਹੈ ਜੀ Ropar ਦਾ ਵਸੇਬ ਜੀ। ਲਓ ਜੀ, ਇਹ ਹੈ Ropar ਦਾ ਕਾਲਜ ਰੋਡ ਵਾਲਾ ਏਰੀਆ। ਬੜਾ ਪੁਰਾਣਾ ਏਰੀਆ ਹੈ ਵੀ। ਕਿਸੇ ਸਮੇਂ ਇੱਥੇ ਬਹੁਤ ਚੰਦ ਥੋੜ੍ਹੀਆਂ ਜਿਹੀਆਂ ਦੁਕਾਨਾਂ ਹੋਇਆ ਕਰਦੀਆਂ ਸੀਗੀਆਂ, ਲੇਕਿਨ ਹੌਲੀ ਹੌਲੀ ਇਸ ਦਾ ਜਿਹੜਾ ਹੈ ਵਸੇਬ ਐਦਾਂ ਦਾ ਹੁੰਦਾ ਜਾ ਰਿਹਾ ਕਿ ਇੱਥੇ ਹੁਣ ਬਹੁਤ ਰਸ਼ ਹੁੰਦਾ, ਬੜੀ ਟ੍ਰੈਫਿਕ ਹੁੰਦੀ ਹੈ। ਤੇ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਕਿਵੇਂ ਕੀਤਾ ਜਾ ਸਕਦਾ, ਕਿਵੇਂ ਹੋਣਾ ਚਾਹੀਦਾ, ਇਸ ਗੱਲ ਦੇ ਉੱਤੇ ਵੀ ਕਰਿਓ ਤੁਸੀਂ ਕਮੈਂਟ। Ropar ਸ਼ਹਿਰ ਦਿਖਾ ਰਹੇ ਹਾਂ ਜੀ, ਕਾਲਜ ਰੋਡ Ropar ਦਾ। ਜਿਹੜੇ ਗਵਰਨਮੈਂਟ ਕਾਲਜ ਦੇ ਵਿੱਚ ਪੜ੍ਹੇ ਕਿਸੇ ਸਮੇਂ, ਉਹਨਾਂ ਦੇ ਲਈ ਤਾਂ ਇਹ ਵੀਡੀਓ ਜਿਹੜਾ ਹੈ ਬਹੁਤ ਵਧੀਆ ਹੋਏਗਾ, ਕਿਉਂਕਿ ਇਸ ਰੋਡ ਤੋਂ ਉਹ ਲੰਘ ਕੇ ਗਵਰਨਮੈਂਟ ਕਾਲਜ ਦੇ ਵਿੱਚ ਜਾਂਦੇ ਰਹੇ ਹੋਣਗੇ। ਸਰਕਾਰੀ ਕਾਲਜ ਵੀ ਦਿਖਾਉਂਦੇ ਹਾਂ ਤੁਹਾਨੂੰ ਔਰ ਉਸ 'ਤੇ ਵੀ ਕੈਮਰਾ ਪਾਵਾਂਗੇ। ਤੁਹਾਡੀਆਂ ਯਾਦਾਂ ਜਿਹੜੀਆਂ ਹੈ ਉਹ ਤਾਜ਼ਾ ਹੋ ਜਾਣਗੀਆਂ ਇਸ ਵੀਡੀਓ ਨੂੰ ਦੇਖ ਕੇ। ਬਾਈ ਅੱਜ ਤੋਂ 40-50 ਸਾਲ ਪਹਿਲਾਂ ਇਸ ਰੋਡ ਤੇ ਬੜੀਆਂ ਘੱਟ ਦੁਕਾਨਾਂ ਹੁੰਦੀਆਂ ਸੀ, ਬਹੁਤ ਥੋੜ੍ਹੀਆਂ ਦੁਕਾਨਾਂ ਹੁੰਦੀਆਂ ਸੀਗੀਆਂ। ਬਿਲਕੁਲ ਗਵਰਨਮੈਂਟ ਕਾਲਜ ਰੋਡ, ਇਹ ਦੇਖੋ ਜੀ, ਹੋਸਟਲ ਦਾ ਰੰਗ ਹੋਇਆ ਇੱਥੇ ਬੜਾ ਵਧੀਆ। ਕੈਮਰਾ ਪਾਣਾ ਜੀ ਇੱਥੇ ਬਿਲਕੁਲ। ਦੇਖੋ, ਇਹ ਨਾ ਸੋਚੋ ਕਿ ਮੈਂ ਪੋਲੀਟੀਕਲ ਗੱਲ ਕਰ ਰਿਹਾ, ਲੇਕਿਨ ਇਸ ਗਵਰਨਮੈਂਟ ਕਾਲਜ ਦੀ ਬਿਲਡਿੰਗ ਨੂੰ, ਇਮਾਰਤ ਨੂੰ ਰੰਗ ਕਰਾਉਣ ਦੇ ਵਿੱਚ ਸਾਡੇ ਇੱਥੋਂ ਦੇ MLA Dinesh Chadha ਜੀ ਦਾ ਬਹੁਤ ਅਹਿਮ ਰੋਲ ਹੈ। ਕੈਮਰਾ ਜੀ ਹੋਸਟਲ ਤੇ ਪਾਣਾ ਜੀ। ਹੋਸਟਲ ਦੇ ਨਾਲ ਜੁੜੀਆਂ ਹੋਈਆਂ ਯਾਦਾਂ ਜਿਹੜੀਆਂ ਹੈ, ਉਹਨਾਂ ਨੂੰ ਵੀ ਯਾਦ ਕਰੋ ਤੁਸੀਂ। ਅਤੇ ਦੇਖੋ, ਇਸ ਹੋਸਟਲ ਨੂੰ ਬਣੇ ਹੋਏ, ਦੇਖੋ 1952 ਤੋਂ ਬਣਿਆ ਜੀ ਇਹ ਸਰਕਾਰੀ ਕਾਲਜ ਦਾ ਹੋਸਟਲ, ਲੇਕਿਨ ਉਦੋਂ ਤੋਂ ਲੈ ਕੇ ਹੁਣ ਤੱਕ ਸ਼ਾਇਦ ਹੀ ਪਹਿਲੀ ਵਾਰੀ ਰੰਗ ਹੋਇਆ ਹੋਊਗਾ। ਔਰ ਦਿਨੇਸ਼ ਚੱਢਾ ਜੀ ਇੱਥੇ ਦੇ MLA, ਉਹਨਾਂ ਦਾ ਜਿਹੜਾ ਹੈ ਬੜਾ ਵੱਡਾ ਯੋਗਦਾਨ ਹੈ ਔਰ ਉਹਨਾਂ ਨੇ ਇਸ ਕਾਲਜ ਨੂੰ ਗ੍ਰਾਂਟ ਦਵਾਈ ਤੇ ਇਸ ਸਮੇਂ ਮੌਜੂਦਾ ਸਟਾਫ ਤੇ ਪ੍ਰਿੰਸੀਪਲ ਜਤਿੰਦਰ ਸਿੰਘ ਗਿੱਲ ਜਿਹੜੇ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੰਮ ਹੋਇਆ। ਤੇ ਸਰਕਾਰੀ ਕਾਲਜ ਦਾ ਆਹ ਦੇਖੋ ਜੀ ਇਮਾਰਤ, 1951 ਦੇ ਵਿੱਚ ਸਰਕਾਰੀ ਕਾਲਜ Ropar ਬਣਿਆ ਤੇ 1952 ਦੇ ਵਿੱਚ ਬਣਿਆ ਹੋਸਟਲ। ਕਮੈਂਟ ਕਰਿਓ ਜੀ ਜਿਹੜੇ ਕਿ ਸਰਕਾਰੀ ਕਾਲਜ ਦੇ ਵਿੱਚ ਕਿਸੇ ਸਮੇਂ ਪੜ੍ਹੇ ਹੈ ਜਾਂ ਪੜ੍ਹਾਇਆ ਜਾਂ ਕਿਸੇ ਵੀ ਰੂਪ ਦੇ ਵਿੱਚ ਕਦੀ ਸਰਕਾਰੀ ਕਾਲਜ ਦੇ ਵਿੱਚ ਕੋਈ ਯੂਥ ਫੈਸਟੀਵਲ ਹੀ ਅਟੈਂਡ ਕਰਨ ਆਏ ਹੋਵੋ, ਤਾਂ ਜਰੂਰ ਕਮੈਂਟ ਕਰਿਓ ਜੀ। ਤੁਹਾਡੇ ਜਿਹੜੇ ਕਮੈਂਟ ਜਿਹੜੇ ਹੈ ਸਾਡੀ ਵਲੌਗਿੰਗ ਨੂੰ ਚਾਰ ਚੰਦ ਲਗਾ ਦਿੰਦੇ ਆ ਜੀ। ਇਸ ਕਰਕੇ ਤੁਹਾਡੇ ਕਮੈਂਟ ਦੀ ਉਡੀਕ ਕਰਦੇ ਰਹਿੰਦੇ ਆ। ਸਰਕਾਰੀ ਕਾਲਜ ਤੁਹਾਨੂੰ ਦਿਖਾ ਦਿੱਤਾ ਜੀ। ਹੁਣ ਅਸੀਂ ਸਰਕਾਰੀ ਕਾਲਜ ਤੋਂ ਲੈਫਟ ਹੈਂਡ ਸਾਈਡ ਤੇ ਮੁੜਨਾ ਤੇ ਮੁਹੱਲੇ ਦਾ ਨਾਂ ਦੱਸ ਦਿਓ ਤੁਸੀਂ ਪਹਿਲਾਂ ਹੀ ਕਿ ਲੈਫਟ ਹੈਂਡ ਸਾਈਡ ਜਿਸ ਪਾਸੇ ਵੱਲ ਨੂੰ ਮੁੜਨਾ ਉਹ ਮੁਹੱਲਾ ਕਿਹੜਾ ਹੈ, ਔਰ ਜਿਸ ਮੁਹੱਲੇ ਦੇ ਵਿੱਚੋਂ ਲੰਘਦੇ ਹੋਏ ਅਸੀਂ ਜਾਵਾਂਗੇ ਔਰ ਉਸ ਮੁਹੱਲੇ ਦੇ ਵਿੱਚ ਜਿਹੜੀ ਹੈ ਇੱਕ ਬਹੁਤ ਪੁਰਾਣੀ ਜਿਹੜੀ ਹੈ ਸਮਾਧ ਵੀ ਹੈ, ਕਬਰ ਵੀ ਕਹਿੰਦੇ ਉਸ ਨੂੰ ਜਾਂ ਪੀਰ ਵੀ ਕਹਿੰਦੇ ਅੱਜ ਕੱਲ੍ਹ। ਉਸ ਏਰੀਆ ਜਿਹੜਾ ਹੈ, ਉਸ ਏਰੀਏ ਦੇ ਵਿੱਚੋਂ ਅਸੀਂ ਹੁੰਦੇ ਹੋਏ ਲੰਘਾਂਗੇ। ਉਸ ਤੋਂ ਅੱਗੇ ਵਾਲਾ ਜਿਹੜਾ ਮੁਹੱਲਾ ਤੁਸੀਂ ਦੱਸਣਾ, ਉਹਦਾ ਨਾਂ ਤੁਸੀਂ ਦੱਸਣਾ ਜੀ। ਆਹ ਦੇਖੋ ਜੀ, ਅਸੀਂ ਹੁੰਦੇ ਹੋਏ ਇੱਥੋਂ ਜਾ ਰਹੇ ਹਾਂ ਜੀ। ਇਹ ਹੈ ਕਿਸ ਰੋਡ ਵਾਲਾ, ਕੀ ਰੋਡ ਕਹਿੰਦੇ ਇਸ ਨੂੰ? ਤੁਸੀਂ ਕਮੈਂਟ ਕਰਕੇ ਦੱਸਣਾ ਇਸ ਨੂੰ ਕਿਹੜੀ ਰੋਡ ਕਹਿੰਦੇ ਆ। ਇੱਧਰ ਵੀ ਕੈਮਰਾ ਪਾਣਾ ਜੀ, ਇੱਧਰ ਵੀ ਕੈਮਰਾ ਪਾਣਾ, ਦੋਨੋਂ ਪਾਸੇ ਕੈਮਰਾ ਪਾ ਕੇ ਦਿਖਾਣਾ ਜੀ ਤੁਸੀਂ। ਲਓ ਜੀ, ਯਾਦਾਂ ਦਾ ਸ਼ਹਿਰ Ropar ਔਰ Ropar ਦਾ ਇੱਕ ਛੋਟਾ ਜਿਹਾ ਵੀਡੀਓ ਅਸੀਂ ਤਿਆਰ ਕਰ ਦਿੱਤਾ। ਤੁਸੀਂ ਕਰਨੇ ਕਮੈਂਟ ਔਰ ਤੁਸੀਂ ਕਰਨਾ ਜਿਹੜਾ ਹੈ ਆਪਣੀਆਂ ਯਾਦਾਂ ਨੂੰ ਦੁਬਾਰਾ ਸਜਾਉਣਾ ਹੈ, ਦੁਬਾਰਾ ਉਹਨਾਂ ਨੂੰ ਦੁਹਰਾਉਣਾ ਹੈ। ਸ਼ੁਕਰੀਆ, ਬਣੇ ਰਹੋ ਸਾਡੇ ਚੈਨਲ ਦੇ ਨਾਲ, ਸਾਡੇ ਵਲੌਗਸ ਦੇਖਦੇ ਰਹੋ ਔਰ ਇਹਨਾਂ ਨੂੰ ਸ਼ੇਅਰ ਕਰਦੇ ਰਹੋ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।